ਹਾਂਜੀ, ਤੁਸੀਂ ਵੀ ਆਉਣਾ ਚਾਹੁੰਦੇ ਹੋ ਜਰਮਨ ਦੇ ਵਿੱਚ? ਜੇ ਤੁਸੀਂ ਹੁਣ ਵੀ ਅਜੇ ਤੱਕ ਵੀ ਸੋਚ ਰਹੇ ਹੋ ਜਰਮਨ ਦੇ ਵਿੱਚ ਕਿੱਦਾਂ ਆਉਣਾ, ਤੁਹਾਡੇ ਵਾਸਤੇ ਸਪੈਸ਼ਲ ਆਪਣੇ ਚੈਨਲ ਤੇ ਵੀਡੀਓ ਬਣਾਈਆਂ ਹੈਗੀਆਂ ਨੇ। ਸਟੂਡੈਂਟ ਵਾਸਤੇ ਵੀ ਬਣਾਈਆਂ ਹੈਗੀਆਂ, ਵਰਕ ਪਰਮਿਟ ਵਾਸਤੇ ਵੀ ਬਣਾਈਆਂ ਹੈ, ਕਿੱਦਾਂ ਬੰਦਿਆਂ ਨੇ ਵਰਕ ਪਰਮਿਟ ਤੋਂ ਯੂਰਪ ਦੇ ਵਿੱਚ ਮੂਵ ਹੋ ਸਕਦੇ, ਜਿਹੜੇ ਯੂਰਪ ਦੇ ਵਿੱਚ ਕੰਟਰੀਆਂ 'ਚ ਰਹਿੰਦੇ ਨੇ। ਜਰਮਨ ਦੇ ਵਿੱਚ ਵਰਕ ਪਰਮਿਟ ਦੇ ਉੱਤੇ ਸਟੂਡੈਂਟ ਕਿੱਦਾਂ ਆ ਸਕਦੇ ਨੇ, ਕਿਸੇ ਵੀ ਕੰਟਰੀ ਤੋਂ ਕਿੱਦਾਂ ਅਪਲਾਈ ਕਰ ਸਕਦੇ ਨੇ। ਤੇ ਜੇ ਤੁਸੀਂ ਟੂਰਿਸਟ ਵੀਜ਼ੇ ਤੇ ਆਣਾ, ਉਹਦੇ ਲਈ ਵੀ ਇਨਫੋਰਮੇਸ਼ਨ ਚਾਹੀਦੀ ਹੈ। ਪਰ ਜੇ ਤੁਸੀਂ ਹੁਣ ਵੀ ਏਜੰਟਾਂ ਨੂੰ ਪੈਸੇ ਦੇਣੇ ਨੇ, ਦਸ ਦਸ, ਬਾਰਾਂ ਬਾਰਾਂ, ਵੀਹ ਵੀਹ ਲੱਖ ਰੁਪਇਆ ਦੇ ਕੇ ਆਣਾ, ਫਿਰ ਤੇ ਤੁਹਾਡੀ ਆਪਣੀ ਗਲਤੀਆਂ ਨੇ, ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਥੋੜੇ ਪੈਸਿਆਂ ਦੇ ਵਿੱਚ ਆਉਣ ਵਾਸਤੇ, ਆਪਣੇ ਪੈਸੇ ਬਚਾ ਕੇ ਆਪਣੀ ਯੂਰਪ ਤੇ ਆਉਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਦਾ ਨਾਮ ਨਵਾਂ ਮੂਵ ਟੂ ਜਰਮਨੀ ਹੈ। ਚੈਨਲ ਨੂੰ ਜਿੰਨਾ ਹੋ ਸਕਦਾ ਸਬਸਕ੍ਰਾਈਬ ਕਰੋ, ਹਰ ਤਰ੍ਹਾਂ ਦੀ ਵੀਡੀਓ ਤੇ ਅਪਲੋਡ ਕੀਤੀ ਜਾਏਗੀ। ਤੁਸੀਂ ਵੀ ਆ ਸਕਦੇ ਹੋ ਜਰਮਨ ਦੇ ਵਿੱਚ, ਉਹ ਵੀ ਘੱਟ ਪੈਸਿਆਂ ਦੇ ਵਿੱਚ, ਸਿਰਫ ਅੰਬੈਸੀ ਫੀਸ ਲਾ ਕੇ ਵੀਜ਼ਾ ਲੈ ਕੇ ਤੁਸੀਂ ਆ ਸਕਦੇ ਹੋ ਲੀਗਲ ਤੌਰ ਤੇ। ਕੋਈ ਏਜੰਟ ਦੀ ਲੋੜ ਨਹੀਂ ਤੁਹਾਨੂੰ, ਆਪਣਾ ਵੀਜ਼ਾ ਆਪ ਅਪਲਾਈ ਕਰੋ। ਮਿਲਦੇ ਆ ਤੁਹਾਨੂੰ YouTube ਦੇ ਉੱਤੇ।